ਫਤਿਹ ਬੁਲਾ ਦਿਓ ਸੰਗਤਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚੀਆਂ ਮਾਈਆਂ ਦੇ ਸੰਬੰਧ ਦੇ ਵਿੱਚ ਸੰਗਤਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਜੀ, ਮੇਲੇ ਦੇ ਸੰਬੰਧ ਵਿੱਚ ਜਾਂ ਕੁਝ ਹੋਰ?
ਆਹ ਮੇਲਾ ਮਹਾਂਪੁਰਖਾਂ ਨੇ, ਬਾਬਾ ਬਿਸ਼ਨ ਸਿੰਘ ਸਾਹਿਬ ਜੀ ਹੋਣਾਂ ਨੇ ਇੱਥੇ ਲਗਾਇਆ, ਸੱਚੀਆਂ ਮਾਈਆਂ ਦੀ ਯਾਦ ਵਿੱਚ ਲੱਗਦਾ। ਇੱਥੇ ਮਹਾਂਪੁਰਖ ਦੱਸਿਆ ਕਰਦੇ ਸੀਗੇ ਕਿ ਇਹਨਾਂ ਮਾਈਆਂ ਨੂੰ ਦਰਸ਼ਨ ਦੇਣ ਵਾਸਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਇਸ ਸਥਾਨ ਤੇ ਆਏ। ਤੇ ਸੰਗਤਾਂ ਨੂੰ ਇਹੋ ਬੇਨਤੀ ਹੈ ਵੀ ਨਸ਼ੇ ਤਿਆਗ ਕੇ ਗੁਰੂ ਵਾਲੇ ਬਣੋ, ਬਾਣੀ ਬਾਣੇ ਦੇ ਧਾਰਨੀ ਹੋ। ਜਿਹੜੇ ਸਿੱਖਾਂ ਨੇ, ਬੱਚਿਆਂ ਨੇ ਕੇਸ ਕਤਲ ਕਰਾਏ ਨੇ, ਉਹ ਕੇਸਾਧਾਰੀ ਹੋ। ਕੇਸਾਧਾਰੀ ਜੇ ਅੰਮ੍ਰਿਤ ਨਹੀਂ ਛਕ ਸਕਦੇ, ਕੇਸ ਤੇ ਰੱਖੋ। ਆਪਣਾ ਜਿਹੜਾ ਸਿੱਖੀ ਦਾ ਸਿਧਾਂਤ ਆ, ਜੇ ਉਹ ਕੇਸ ਹੀ ਕਤਲ ਕਰਤੇ ਤੇ ਫਿਰ ਸਿੱਖੀ ਕਾਹਦੀ ਆ? ਸਿੱਖੀ ਤੇ ਕੇਸਾਂ ਦੇ ਨਾਲ ਹੀ ਆ। ਜਦੋਂ ਵੀ ਅਰਦਾਸ ਹੁੰਦੀ ਆ, ਉਦੋਂ ਸਿੱਖ ਇਹੋ ਬੇਨਤੀ ਕਰਦਾ ਵੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇ। ਇਸ ਕਰਕੇ ਕੇਸਾਧਾਰੀ ਹੋ ਕੇ ਗੁਰੂ ਵਾਲੇ ਬਣੋ ਔਰ ਨਸ਼ਿਆਂ ਦਾ ਤਿਆਗ ਕਰੋ। ਮਹਾਰਾਜ ਸਾਹਿਬ ਕਿਰਪਾ ਕਰਨ। ਇਸ ਪਾਵਨ ਸਥਾਨ ਦੀ ਸੇਵਾ ਮਹਾਨ ਮਹਾਂਪੁਰਖ ਬਾਬਾ ਬਿਸ਼ਨ ਸਿੰਘ ਸਾਹਿਬ ਜੀ, ਉਹਨਾਂ ਨੇ ਆਪ ਸਾਹਿਬ ਲਾਏ ਤੇ ਹਰ ਸਾਲ ਦੀ ਤਰ੍ਹਾਂ ਇੱਥੇ ਜੋੜ ਮੇਲਾ ਲੱਗਦਾ, ਜਿਹੜਾ ਮਿਸਲ ਸ਼ਹੀਦਾਂ ਤਰਨਾ ਦਲ, ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਆਉਂਦੀ ਆ। ਆਣ ਕੇ ਤੇ ਉਹ ਜੋੜ ਮੇਲੇ ਦੇ ਦਰਸ਼ਨ ਕਰਦੇ ਆ। ਜਿਹੜੀ ਵੀ ਕੋਈ ਭਾਵਨਾ ਲੈ ਕੇ ਆਉਂਦਾ, ਸਤਿਗੁਰੂ ਸਾਹਿਬ ਜੀ ਉਹਨਾਂ ਦੀ ਭਾਵਨਾਵਾਂ ਨੂੰ ਪੂਰੀਆਂ ਕਰਦੇ ਆ, ਕਿਰਪਾ ਕਰਦੇ ਸਤਿਗੁਰੂ ਸਾਹਿਬ। ਮਹਾਰਾਜ ਕਿਰਪਾ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।